ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਢਾਬਸਰ ਜਿੱਥੇ ਬਾਬਾ ਸ਼ਹੀਦ ਜੀ ਆਏ ਪਿੰਡ ਲਾਲ ਕਲਾਂ ਲੁਧਿਆਣਿਓਂ, ਨੀਲੋ ਦੇ ਪੁਲ ਲਾਗੇ ਬਾਬਾ ਜੀ। ਉਦੋਂ ਬਾਅਦ ਬਾਬਾ ਮੋਤਾ ਸਿੰਘ ਜੀ ਜਤੀ ਸਤੀ ਆਏ, ਜਿਹੜੇ ਆਪਣੇ ਅੰਗ ਪੈਰ ਵੱਖੋ ਵੱਖਰੀ ਕਰ ਦਿੰਦੇ। ਉਹਨਾਂ ਤੋਂ ਬਾਅਦ ਬਾਬਾ ਤਾਰਾ ਸਿੰਘ ਜੀ ਆਏ ਪਿੰਡ ਪੱਧਰੀ ਤੋਂ। ਬਾਬਾ ਮੋਤਾ ਸਿੰਘ ਜੀ ਪੱਧਰੀ ਤੋਂ ਆਏ, ਬਾਬਾ ਤਾਰਾ ਸਿੰਘ ਜੀ ਪੱਧਰੀ ਤੋਂ ਆਏ। ਉਹਨਾਂ ਨੇ ਲੰਗਰ ਲਾਉਣਾ ਚਾਹ ਦਾ, ਸ਼ਰਦਾਈਆਂ ਦਾ। ਸਵੇਰੇ ਆਉਣਾ, ਸ਼ਾਮਾਂ ਨੂੰ ਘੋੜੀ ਤੇ ਚਲੇ ਜਾਣਾ। ਲੱਤਾਂ ਤੋਂ ਵਾਰੀ ਸੀ ਉਹ, ਘੋੜੀ ਤੇ ਆਉਂਦੇ ਹੁੰਦੇ। ਉਹਨਾਂ ਤੋਂ ਬਾਅਦ ਬਾਬਾ ਭੋਲਾ ਜੀ ਆਏ, ਜਿਹੜੇ ਕੰਡਿਆਂ ਤੇ ਵੀਹ ਸਾਲ ਸੁੱਤੇ। ਤੇੜ ਲੰਗੋਟ ਉਹਨਾਂ ਦੇ ਸਿਰ ਸਿਰੋਂ ਨੰਗੇ ਰਹਿੰਦੇ ਸੀ ਤੇ ਦੋ ਜੜਾਵਾਂ ਸੀ ਉਹਨਾਂ ਦੇ ਸਿਰ ਤੇ, ਪੈਰਾਂ ਤੋਂ ਵੀ ਨੰਗੇ ਤੇ ਬਿਰਧ ਕੱਪੜੇ ਰੱਖਣੇ, ਬਗਾਨੀ ਜੂਹ ਦੇ ਵਿੱਚੋਂ ਪ੍ਰਸ਼ਾਦਾ ਨਹੀਂ ਛਕਣਾ। ਉਹਨਾਂ ਤੋਂ ਬਾਅਦ ਬਾਬਾ ਸ਼ਹੀਦ ਜੀ ਆਏ ਪਿੰਡ ਲਾਲ ਕਲਾਂ ਲੁਧਿਆਣਿਓਂ, ਨੀਲੋ ਦੇ ਪੁਲ ਲਾਗੇ ਬਾਬਾ ਜੀ ਆਦੀ ਨਾਦੀ ਸਰਦਾਰ ਸੀ, ਜੈਲਦਾਰ, ਉਹ ਵੀ ਜਤੀ ਸਤੀ ਢਾਬਸਰ ਦੀ ਧਰਤੀ ਤੇ ਆਏ ਛਿਆਸੀ ਸੰਨ ਚ, ਜਦੋਂ ਬੜਾ ਸ਼ਹੀਦਾਂ ਸਿੰਘਾਂ ਦਾ ਜ਼ੋਰ ਸੀ। ਉੱਥੋਂ ਵੇਲਾ ਇੱਥੇ ਇਸ ਧਰਤੀ ਦੇ ਉੱਤੇ ਕੋਈ ਦਿਨੇ ਨਹੀਂ ਲੰਘਦਾ ਹੁੰਦਾ ਵੀ ਇੱਥੇ ਬਾਈ ਸੌ ਘੋੜ ਸਵਾਰ ਸ਼ਹੀਦਾਂ ਸਿੰਘਾਂ ਦਾ ਰਹਿੰਦਾ। ਹਰ ਇੱਕ ਨੂੰ ਡਰ ਲੱਗਦਾ ਸੀ। ਡਰ ਇਸ ਕਰਕੇ ਲੱਗਦਾ ਸੀ ਵੀ ਉਦੋਂ ਨਾ ਕੋਈ ਪਾਣੀ ਸੀ ਇੱਥੇ, ਨਾ ਇੱਥੇ ਪ੍ਰਸ਼ਾਦਾ ਕੋਈ ਛਕਾਉਂਦਾ ਸੀ ਤੇ ਨਾ ਗੁਰਬਾਣੀ ਸੀ। ਤਿੰਨੇ ਚੀਜ਼ਾਂ ਨਹੀਂ ਸੀ ਤੇ ਫਿਰ ਉਹਨਾਂ ਨੂੰ ਲੋਕਾਂ ਨੂੰ ਐਂ ਲੱਗਦਾ ਜਿਵੇਂ ਇੱਥੇ ਕਿਤੇ ਭੂਤ ਪ੍ਰੇਤ ਆ। ਹੈਗੇ ਸਿੰਘ ਸ਼ਹੀਦ ਸੀ। ਉਹਨਾਂ ਦੇ ਜੋ ਫਿਰ ਬਾਬਾ ਜੀ ਆਏ ਆ, ਫਿਰ ਉਹਨਾਂ ਨੇ ਬੜੇ ਬੜੇ ਕੜਾਹੇ, ਜਲੇਬੀਆਂ, ਪਕੌੜਿਆਂ ਦੇ ਖੋਆ ਮਾਰ ਮਾਰ ਕੇ ਸੰਗਤਾਂ ਨੂੰ ਵੰਡਣੇ। ਸ਼ਹੀਦਾਂ ਸਿੰਘਾਂ ਨੇ ਵੀ ਆਣ ਕੇ ਆਖਣਾ ਜਥੇਦਾਰਾਂ ਨੇ, ਬਾਬਾ ਜੀ ਤੁਸੀਂ ਕਿੱਥੋਂ ਲਿਆਉਂਦੇ ਜੇ ਚੀਜ਼ਾਂ, ਕਿੱਥੋਂ ਆਉਂਦੀਆਂ? ਕਿਸੇ ਨੇ ਚੁਗਲੀ ਵੀ ਮਾਰਤੀ ਵੀ ਬਾਬਾ ਜੀ ਸਿੰਘ ਛੱਡ ਕੇ ਜਾਂਦੇ ਹੋਣੇ ਇਹ ਪੈਸਾ ਟਕਾ ਤੇ ਤਦ ਕਰਕੇ ਇੰਨਾ ਆਉਂਦਾ। ਬਾਬਾ ਜੀ ਕਹਿੰਦੇ ਨਹੀਂ, ਇਹ ਫਿਰ ਕਮਾਈ ਹੁੰਦੀ ਆ ਨਾ ਸੰਤਾਂ ਦੀ, ਜਿਹੜੀ ਭੁੱਖ ਤੇ ਕੱਟ ਕੇ ਕਮਾਈ ਕੀਤੀ ਹੁੰਦੀ ਆ, ਉਸੋਂ ਫਿਰ ਆਟੋਮੈਟਿਕ ਹੀ ਮਹਾਰਾਜ ਸੱਚੇ ਪਾਤਸ਼ਾਹ ਬੱਚਿਆਂ ਨੂੰ ਚੀਜ਼ਾਂ ਛਕਾਉਣੀਆਂ ਨਿੱਕਿਆਂ ਨਿੱਕਿਆਂ ਨੂੰ। ਤੇ ਫਿਰ ਬਾਬਾ ਜੀ ਕਹਿੰਦੇ ਨੇ ਜਦੋਂ ਬੱਚਿਆਂ ਨੂੰ ਚੀਜ਼ਾਂ ਛਕਾਈਏ ਨਾ ਤਾਂ ਖੁਸ਼ ਹੁੰਦੇ ਆ। ਖੁਸ਼ ਹੋ ਕੇ ਤੇ ਫਿਰ ਮਹਾਰਾਜ ਉਹਨਾਂ ਨੂੰ ਪੁੱਛਦਾ ਹੈ ਵੀ ਤੁਹਾਂ ਕਿੱਥੋਂ ਏਡੇ ਖੁਸ਼ ਹੋਏ ਜੇ? ਫਿਰ ਬੱਚੇ ਮਹਾਰਾਜ ਨੂੰ ਦੱਸਦੇ ਆ ਵੀ ਸੱਚੇ ਪਾਤਸ਼ਾਹ ਫਲਾਨੀ ਜਗ੍ਹਾ ਤੇ ਸੰਤ ਆਏ ਆ, ਤੇ ਉਹ ਫਿਰ ਸਾਨੂੰ ਚੀਜ਼ਾਂ ਛਕਾਉਂਦੇ। ਫਿਰ ਆਟੋਮੈਟਿਕ ਮਹਾਰਾਜ ਨਾ ਉਹਨਾਂ ਨੂੰ ਚੀਜ਼ਾਂ ਦੇਣ ਲੱਗ ਪੈਂਦਾ ਸੰਤਾਂ ਨੂੰ। ਔਰ ਬਾਹਰ ਵੇਖ ਲਓ ਮਹਾਰਾਜ ਜੀ, ਇੱਥੇ ਸੱਚੇ ਪਾਤਸ਼ਾਹ ਜਿਉਂ ਬਾਬਾ ਜੀ ਆਏ ਆ, ਗੁਰੂ ਗ੍ਰੰਥ ਸਾਹਿਬ ਨੂੰ ਸਿੰਘਾਂ ਨੂੰ ਜਾਚ ਦੱਸੀ। ਬਾਬਾ ਜੀ ਪਹਿਲਾਂ ਆਪ ਸਜਾਉਂਦੇ ਹੁੰਦੇ ਸੀ ਮਹਾਰਾਜ ਇਸ ਤਰ੍ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਕਲਗੀ ਤੋੜਾ ਲਾਉਣਾ ਸੋਨੇ ਦਾ, ਪੰਦਰਾਂ ਮੀਟਰਾਂ ਦਾ ਚੋਲਾ ਪਾਉਣਾ, ਫਿਰ ਪੰਜ ਕੈਂਠੇ ਪਾਏ ਸੋਨੇ ਦੇ, ਸੋਨੇ ਦੀ ਗਲੇਰ, ਮਹਾਰਾਜ ਨੂੰ ਸਟਾ ਪੰਜ ਦਸਤਾਰਾਂ ਲਾਈਆਂ, ਕੇਸਾਂ ਸੋਨੇ ਦਾ ਕੰਘਾ, ਸ੍ਰੀ ਸਾਹਿਬ ਸੋਨੇ ਦਾ ਕੜਾ, ਸਾਰੀਆਂ ਚੀਜ਼ਾਂ ਚਾਂਦੀ ਦੀਆਂ ਗੋਲੀਆਂ, ਸੋਨੇ ਦੀ ਗਲੇਰ। ਮਹਾਰਾਜ ਸਾਰੇ ਸ਼ਸਤਰ ਜਿਹੜੇ ਦਸਵੇਂ ਪਾਤਸ਼ਾਹ ਨੂੰ ਤਿਆਰ ਕਰਦੇ ਮਹਾਰਾਜ ਜੀ। ਕਲਗੀਧਰ ਦਸ਼ਮੇਸ਼ ਪਿਤਾ ਵਾਂਗੂ ਨਾ, ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਤਿਆਰ ਹੁੰਦੇ ਸੀ, ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਤਿਆਰ ਕਰਦੇ। ਉਹ ਬਾਬਾ ਜੀ ਨੇ, ਬਾਬਾ ਜੀ ਦੇ ਸੇਵਾਦਾਰ ਜਿਹੜੇ ਗ੍ਰੰਥੀ ਸਿੰਘ ਆ, ਪਿੰਡ ਤਤਲਿਆਂ ਦਾ ਭੁਪਿੰਦਰ ਸਿੰਘ ਬਾਬਾ ਜੀ ਆ, ਆ ਸਾਹਮਣੇ ਤੁਹਾਡੇ ਫੋਟੋ ਆਉਂਦੀ ਉਹਨਾਂ ਦੀ। ਇਹਨਾਂ ਨੂੰ ਪੱਚੀ ਸਾਲ ਹੋ ਗਏ ਆ ਮਹਾਰਾਜ ਦੇ ਘਰੋਂ ਪ੍ਰਸ਼ਾਦਾ ਛਕ ਕੇ, ਘਰੋਂ ਚਾਹ ਛਕ ਕੇ, ਰਾਤ ਤੜਕੇ ਦੋ ਵਜੇ ਨਹਾਉਣਾ ਤੇ ਦਿਨੇ ਦਸ ਵਜੇ ਇਹਨਾਂ ਸੇਵਾ ਕਰਕੇ ਜਾਣੀ ਮਹਾਰਾਜ ਦੀ। ਦੋਵੇਂ ਟਾਈਮ ਕੱਪੜੇ ਪ੍ਰੈਸ ਕਰਕੇ ਲਾਉਣੇ, ਸਾਰਾ ਗੁਰੂ ਗ੍ਰੰਥ ਸਾਹਿਬ ਜੀ ਇਸ ਤਰ੍ਹਾਂ ਤਿਆਰ ਕਰਨੀ ਮਹਾਰਾਜ ਦੀ। ਸੱਚੇ ਪਾਤਸ਼ਾਹ ਦੀ ਹਾਜ਼ਰ ਨਾਜ਼ਰ ਬਾਬਾ ਜੀ, ਹਾਜ਼ਰ ਨਾਜ਼ਰ ਚੀਜ਼ ਅੱਠੇ ਪਹਿਰ ਸਮਝਦੇ ਸੀ ਹਾਜ਼ਰ ਨਾਜ਼ਰ ਇਹ ਚੀਜ਼। ਤੇ ਬਾਹਰ ਸੰਗਤਾਂ ਨੂੰ ਵੀ ਸੋਝੀ ਪਾਈ ਪੂਰੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਅੱਗੇ ਉਸ ਤਰ੍ਹਾਂ ਹੀ ਲੈ ਜਾਂਦੇ ਹੁੰਦੇ ਹਾਂ ਜਦੋਂ ਕਿਸੇ ਦੇ ਘਰ ਖੜਨੇ ਗੁਰੂ ਮਹਾਰਾਜ, ਤੇ ਗੁਰੂ ਮਹਾਰਾਜ ਉਸ ਤਰ੍ਹਾਂ ਹੀ ਲੈ ਜਾਣੇ ਵੀ ਕੋਈ ਉੱਤੇ ਛਤਰ ਨਾ ਚਲਾਉਣਾ। ਫਿਰ ਬਾਬਾ ਜੀ ਆਂਦੇ ਵੀ ਆਪਾਂ ਜਦੋਂ ਮਹਾਰਾਜ ਲੈ ਕੇ ਜਾਂਦੇ, ਕੋਈ ਉੱਤੋਂ ਜਾਨਵਰ ਉੱਡਦਾ ਜਾਵੇ, ਉੱਤੇ ਵਿੱਠ ਮਾਰਦੇ, ਫਿਰ ਕੋਈ ਹਿਸਾਬ ਕਿਤਾਬ ਨਹੀਂ ਕੋਈ ਸਹੀ ਹੁੰਦਾ। ਆਪਾਂ ਮਹਾਰਾਜ ਦੇ ਤੋਂ ਛਤਰ ਚਲਾ ਕੇ ਖੜਨਾ ਸਭ ਨੇ। ਵੇਖ ਲਓ ਬਲਾਰ ਛਤਰ ਚਲਾ ਕੇ ਖੜਦੇ। ਫਿਰ ਵੇਖੋ ਬਾਬਾ ਜੀ ਜਦੋਂ ਵੀ ਸੰਗਤਾਂ ਅਖੰਡ ਪਾਠ ਸਾਹਿਬ ਘਰਾਂ 'ਚ ਧਰਾਉਂਦੀਆਂ ਸੀ, ਤੇ ਜਦੋਂ ਕੋਈ ਪਤਾ ਨਾ ਹੋਵੇ ਤੇ ਫਿਰ ਉਹਨਾਂ ਚਿਰ ਜਿੰਨਾ ਚਿਰ ਕੋਈ ਸੋਝੀ ਨਾ ਪਾਵੇ ਪਤਾ ਕਿਸੇ ਨੂੰ ਵੀ ਨਹੀਂ ਹੁੰਦਾ, ਹਨਾ। ਮਾਂ ਪਿਓ ਆਪਣਾ ਸੋਝੀ ਪਾਉਂਦਾ ਤੇ ਫਿਰ ਪਤਾ ਲੱਗਦਾ, ਉਸ ਤਰ੍ਹਾਂ ਪਤਾ ਵੀ ਨਹੀਂ ਲੱਗਦਾ। ਬਾਬਾ ਜੀ ਨੇ ਫਿਰ ਸੋਝੀ ਸੰਗਤਾਂ ਨੂੰ ਪਾਈ ਵੀ ਆਪਣਾ ਨਹੀਂ ਆਪਣੇ ਗ੍ਰੰਥੀ ਸਿੰਘਾਂ ਨੂੰ ਉਦੋਂ ਪਤਾ ਹੁੰਦਾ ਸਮਝ ਕੋਈ, ਤੇ ਦੱਸਿਆ ਤੋਂ ਬਿਨਾਂ ਪਤਾ ਵੀ ਨਹੀਂ ਲੱਗਦਾ। ਤੇ ਜਦੋਂ ਉੱਠਣਾ ਰੌਲ ਤੋਂ ਗ੍ਰੰਥੀ ਸਿੰਘਾਂ ਨੇ ਕੜਾਹ ਪ੍ਰਸ਼ਾਦ ਆਪੇ ਪਰਾਤ ਚੋਂ ਫੜ ਕੇ ਛਕ ਲੈਣਾ। ਬਾਬਾ ਜੀ ਕਹਿੰਦੇ ਨੇ ਵੇਖੋ ਤੁਹਾਨੂੰ ਆਪਾਂ ਪ੍ਰਸ਼ਾਦਾ ਫੜਾਈਏ, ਤੁਸੀਂ ਇੱਕ ਵਿੱਚੋਂ ਬੁਰਕੀ ਲਾ ਲਓ ਤੇ ਫਿਰ ਆਪਾਂ ਨੂੰ ਆਖਣਾ ਵੀ ਜੂਠਾ ਗਾ ਨਹੀਂ ਛਕਣਾ। ਫਿਰ ਇਸ ਤਰ੍ਹਾਂ ਮਹਾਰਾਜ ਦੀ ਚੀਜ਼ ਨਾ ਉਹ ਜੂਠੀ ਹੋ ਜਾਂਦੀ ਹੈ। ਫਿਰ ਵੇਖ ਲਓ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਹਰ ਇੱਕ ਨਹੀਂ ਗ੍ਰੰਥੀ ਸਿੰਘਾਂ ਦੇ ਹਿਰਦੇ ਦੇ ਵਿੱਚ ਮਨ 'ਚ ਵਸ ਗਈ ਵੀ ਸਹੀ ਗੱਲ ਆ। ਫਿਰ ਉਦੋਂ ਬੁਲਾਰ ਵੇਖ ਲਓ ਗ੍ਰੰਥ ਬਾਬਾ ਜੀ ਨੇ ਤੁਸੀਂ ਜਿੰਨਾ ਮਰਜ਼ੀ ਪ੍ਰਸ਼ਾਦ ਛਕ ਲਓ, ਪਰ ਦੂਜੇ ਜਣੇ ਤੋਂ ਲੈ ਕੇ ਚੀਜ਼ ਛਕੀ ਦੀ। ਫਿਰ ਉਦੋਂ ਦਾ ਵੇਖ ਲਓ ਹਰ ਇੱਕ ਗ੍ਰੰਥੀ ਸਿੰਘ ਵੀ ਪ੍ਰਸ਼ਾਦ ਲੈ ਕੇ ਛਕਦੇ। ਤੇ ਸ ਵੇਖ ਲਓ ਪਿੰਡੋਂ ਪਿੰਡ ਹੁਣ ਸੇਵਾ ਵੀ ਮਹਾਰਾਜ ਦੀ ਕਿੰਨੀ ਵਧੀਆ, ਹਰ ਇੱਕ ਵੱਧ ਤੋਂ ਵੱਧ ਵੱਧ ਤੋਂ ਵੱਧ ਗੁਰਦੁਆਰਾ ਬਣਾਉਣ ਡਿਆ, ਵੱਧ ਤੋਂ ਵੱਧ ਸੇਵਾ ਕਰਨ ਡਿਆ ਗੁਰੂ ਮਹਾਰਾਜ ਦੀ। ਤੇ ਫਿਰ ਮਹਾਰਾਜ ਵੀ ਖੁਸ਼ ਆ, ਸੱਚੇ ਪਾਤਸ਼ਾਹ ਦੇ ਧੀਆਂ ਪੁੱਤਾਂ ਦੇ ਵੀ ਸਾਡੇ ਬੱਚੇ ਵੇਖੋ। ਮਹਾਰਾਜ ਇੱਕ ਦਿਨ ਆ ਵੀ ਬਾਬਾ ਜੀ ਆਂਦੇ ਨਹੀਂ ਆਪਣਾ ਪਿਓ ਹੁੰਦਾ, ਅਸਲੀ ਪਿਓ ਤਾਂ ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਆ। ਜਿਹੜੇ ਦੂਜੇ ਉਹ ਦੁਨਿਆਵੀ ਆ ਨਾ, ਉਹਦਾ ਮਤਲਬ ਤੇ ਆਪਾਂ ਨੂੰ ਜੇ ਉਹਨੂੰ ਚੰਗਾ ਰੋਟੀ ਪਾਣੀ ਖਵਾਤਾ ਤੇ ਉਹਨਾਂ ਸਾਡੇ ਧੀਆਂ ਪੁੱਤ ਚੰਗੇ ਆ, ਜੇ ਮਾੜਾ ਖਵਾਇਆ ਤਾਂ ਉਹਨਾਂ ਨਾਲ ਮਾੜੇ ਆ। ਇੱਕੋ ਹੀ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਨਾ ਹਰੇਕ ਨੂੰ, ਹਰੇਕ ਬੰਦੇ ਨੂੰ ਗਲ ਨਾਲ ਆਉਂਦਾ ਵੀ ਭਾਵੇਂ ਉਹਦਾ ਮਾੜਾ ਭਾਵੇਂ ਉਹਦਾ ਚੰਗਾ, ਉਹਦਾ ਸਭ ਮੇਰੇ ਬੱਚੇ ਚੰਗੇ ਹੀ ਚੰਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ ਗੁਰੂ ਗ੍ਰੰਥ ਸਾਹਿਬ ਤੇ ਬਾਪੂ ਜੀ ਦੇ ਭੈਣ ਸਰਜੀਤ ਕੌਰ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਪੂ ਸ਼ਹੀਦ ਜੀ, ਭੈਣ ਸਰਜੀਤ ਕੌਰ ਜੀ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਤਲਵਾਰ ਤੋਂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸੇ ਤਰ੍ਹਾਂ ਹੀ ਸੇਵਾ ਕਰਾਉਂਦੇ ਰਹੋ, ਇਸੇ ਤਰ੍ਹਾਂ ਬਲ ਬਖਸ਼ੇ ਸੱਚੇ ਪਾਤਸ਼ਾਹ। ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕੋਈ ਨਹੀਂ ਲੈਂਦੇ। ਸੇਵਾ ਸੇਵਾ ਦੇ ਵਿੱਚ ਹੀ ਆ ਸਾਰੀ ਸੇਵਾ ਜਿੰਨੀ। ਕੋਈ ਬਾਬਾ ਜੀ ਗ੍ਰੰਥੀ ਸਿੰਘ ਹੈ ਨਾ ਜਿਹੜੇ, ਕੋਈ ਪੈਸਾ ਨਹੀਂ ਲੈਂਦੇ, ਕੋਈ ਤਨਖਾਹ ਨਹੀਂ ਗੀ, ਕੋਈ ਨਹੀਂ। ਜੋ ਆਏ ਆ ਬਸ ਇਸ ਤਰ੍ਹਾਂ ਹੀ ਸੇਵਾ ਕਰਦੇ। ਇਹਨਾਂ ਦੇ ਮੰਮੀ ਜੀ ਵੀ ਇੱਥੇ ਰਹਿੰਦੇ ਰਹੇ ਆ, ਉਹਨਾਂ ਦੀ ਵੀ ਇਸ ਤਰ੍ਹਾਂ ਹੀ ਸੇਵਾ, ਕੋਈ ਨਾ ਨਿੰਦਿਆ ਨਾ ਚੁਗਲੀ, ਐ ਰਹੇ ਆ ਪ੍ਰੇਮ ਪਿਆਰ ਦੇ ਨਾਲ। ਵੇਲਾ ਸੌ ਸਾਲ ਦੇ ਹੋ ਗਏ, ਉਹ ਸੱਚਖੰਡ ਨੂੰ ਗਏ ਆ ਤੇ ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਮੇਰੇ ਨਾਲ ਸਾਰੀ ਉਹਨਾਂ ਜਿੰਨੀ ਜ਼ਿੰਦਗੀ ਨਾ ਉਹਨਾਂ ਕਢਾਈ, ਨਾਲ ਮੇਰੇ ਲੰਘੀ ਉਹਨਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।